ਪਟਿਆਲੇ ਦੀ ਕੁੜੀ ਦੇ ਨਾਲ ਫਰੈਂਡਸ਼ਿਪ ਕਰਕੇ ਤਾਂ ਕੁੜੀ ਨੇ ਉਹਨੂੰ ਭਰੋਸੇ 'ਚ ਲੈ ਲਿਆ ਵੀ ਮੈਨੂੰ ਇੰਗਲੈਂਡ ਭੇਜ ਤੇ ਤੇ ਇੰਗਲੈਂਡ ਭੇਜਣ ਤੋਂ ਬਾਅਦ ਮੈਂ ਤੇਰੇ ਨਾਲ ਵਿਆਹ ਕਰਾ ਕੇ ਤੇ ਤੈਨੂੰ ਇੰਗਲੈਂਡ ਲੈ ਜਾਵਾਂਗੀ।
ਗਿਆਰਾਂ ਵਜੇ ਦੀ, ਅਹ ਕੁੜੀ ਉਹਨਾਂ ਬਹਿਸ ਕੀਤੀ ਹੈ। ਕੁੜੀ ਉਹਦੀ ਕੁੜੀ ਆਂਦੀ ਮੈਂ ਬਲੌਕ 'ਚ ਪਾ ਦੇਣਾ ਤੈਨੂੰ। ਬਲੌਕ 'ਚ ਪਾਉਣ ਤੇ ਬਾਅਦ ਧਮਕੀਆਂ ਦਿੱਤੀਆਂ, ਤੂੰ ਜੋ ਕਰ ਲੈ ਕਰਨਾ ਹੀ, ਵੀ ਅਸੀਂ ਮਤਲਬ ਕਿ ਪੈਸੇ ਵੀ ਨਹੀਂ ਦੇ ਸਕਦੇ, ਤੈਨੂੰ ਮੈਂ ਬਾਹਰ ਨਹੀਂ ਲਿਆਉਣਾ।
ਲੇਕਿਨ ਇੰਗਲੈਂਡ ਜਾਣ ਤੋਂ ਬਾਅਦ ਉਹਨੇ ਟਾਲ ਮਟੋਲ ਕਰਨੀ ਸ਼ੁਰੂ ਕੀਤੀ ਤਾਂ ਪਲਵਿੰਦਰ ਸਿੰਘ ਜਿਹੜਾ ਉਹ ਡਿਪਰੈਸ਼ਨ 'ਚ ਆ ਗਿਆ। ਤਾਂ ਉਹਨੇ ਡਿਪਰੈਸ਼ਨ 'ਚ ਆਣ ਕੇ ਰਾਤ ਨੂੰ ਇੱਕ ਵਜੇ ਦੇ ਕਰੀਬ ਕੁੜੀ ਨਾਲ ਤੇ ਕੁੜੀ ਦੀ ਮਾਂ ਨਾਲ ਫੋਨ ਦੇ ਉੱਤੇ ਗੱਲ ਕਰਦਿਆਂ ਡਿਪਰੈਸ਼ਨ 'ਚ ਆਣ ਕੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ।
ਆ ਵੀ ਇਹ ਜਿਹੜੀ ਪੰਜਾਬ ਦੀ ਤਰਾਸਦੀ ਆ, ਇੱਥੋਂ ਦੇ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਤੋਂ ਵੀ ਪੀੜਤ ਨੇ। ਇੱਕ ਜਿਹੜੀ ਵੱਧ ਜਿਹੜੀ ਲੋਕਾਂ ਤੇ ਅੱਜ ਇਹ ਬਾਹਰ ਜਾਣ ਦੀ ਜਿਹੜੀ ਹੋੜ ਲੱਗੀ ਆ, ਉਹਦੇ ਤੇ ਲੜਕੀਆਂ ਵੱਲੋਂ ਲੜਕਿਆਂ ਵੱਲੋਂ ਇੱਕ ਦੂਜੇ ਦੇ ਖਿਲਾਫ ਕਿਵੇਂ ਜਾਣੀ ਉਹ ਪੈਸੇ ਨੱਪ ਕੇ, ਪੈਸੇ ਲੈ ਕੇ ਬਾਹਰ ਜਾ ਕੇ ਤੇ ਫਿਰ ਕਿਵੇਂ ਉਹਨਾਂ ਨਾਲ ਵਾਅਦੇ ਖਿਲਾਫੀ ਕਰਦੇ ਆ, ਕਿਵੇਂ ਉਹਨਾਂ ਨਾਲ ਵਾਅਦੇ ਤੋੜਦੇ ਆ, ਦੁੱਖ ਦੇ ਉਹਦੇ ਰਗ ਚੋਂ ਉਹ ਆਤਮ ਹੱਤਿਆ ਕਰ ਰਹੇ ਆ।
ਲੜਕੀ ਆ, ਦੋ ਬੰਦਿਆਂ ਦੇ ਖਿਲਾਫ ਪਰਚਾ ਦਰਜ ਆ, ਲੜਕੀ ਦੇ ਤੇ ਉਹਦੀ ਮਦਰ ਦੇ ਖਿਲਾਫ, ਮਨਪ੍ਰੀਤ ਤੇ ਕੋਮਲਪ੍ਰੀਤ ਕੌਰ ਦੇ ਖਿਲਾਫ। ਠੀਕ ਹੈ, ਜਿਹੜੀ ਲੜਕੀ ਆ ਉਹ ਕ- ਕੈਨੇਡਾ ਦੇ ਵਿੱਚ ਆ, ਜਿਸ ਸੰਬੰਧੀ ਅਸੀਂ ਉਹਦੀ ਐਲ ਓ ਸੀ ਜਾਰੀ ਕੀਤੀ ਹੋਈ ਆ। ਠੀਕ ਆ, ਉਹਦੀ ਮਦਰ ਦੇ ਬਾਰੇ ਅਸੀਂ ਥਾਂ ਥਾਂ ਦੇ ਛਾਪੇ ਮਾਰ ਰਹੇ ਹਾਂ। ਉਹਨੇ ਸੈਸ਼ਨ ਕੋਰਟ 'ਚ ਬੇਲ ਆਈ ਸੀ ਤੋਂ ਡਿਸਮਿਸ ਹੋ ਚੁੱਕੀ ਹੈ ਬੇਲ ਉਹਦੀ।
ਪਿੰਡ ਨੱਸੂਪੁਰ ਤੋਂ ਨੌਜਵਾਨ ਮੁੰਡਾ ਪਲਵਿੰਦਰ ਸਿੰਘ, ਜਿਹੜਾ ਕਿ ਪਟਿਆਲੇ ਦੀ ਕੁੜੀ ਦੇ ਨਾਲ ਫਰੈਂਡਸ਼ਿਪ ਕਰਕੇ ਤਾਂ ਕੁੜੀ ਨੇ ਉਹਨੂੰ ਭਰੋਸੇ 'ਚ ਲੈ ਲਿਆ ਵੀ ਮੈਨੂੰ ਇੰਗਲੈਂਡ ਭੇਜ ਤੇ ਤੇ ਇੰਗਲੈਂਡ ਭੇਜਣ ਤੋਂ ਬਾਅਦ ਮੈਂ ਤੇਰੇ ਨਾਲ ਵਿਆਹ ਕਰਾ ਕੇ ਤੇ ਤੈਨੂੰ ਇੰਗਲੈਂਡ ਲੈ ਜਾਵਾਂਗੀ। ਲੇਕਿਨ ਇੰਗਲੈਂਡ ਜਾਣ ਤੋਂ ਬਾਅਦ ਉਹਨੇ ਟਾਲ ਮਟੋਲ ਕਰਨੀ ਸ਼ੁਰੂ ਕੀਤੀ ਤਾਂ ਪਲਵਿੰਦਰ ਸਿੰਘ ਜਿਹੜਾ ਉਹ ਡਿਪਰੈਸ਼ਨ 'ਚ ਆ ਗਿਆ। ਤਾਂ ਉਹਨੇ ਡਿਪਰੈਸ਼ਨ 'ਚ ਆਣ ਕੇ ਰਾਤ ਨੂੰ ਇੱਕ ਵਜੇ ਦੇ ਕਰੀਬ ਕੁੜੀ ਨਾਲ ਤੇ ਕੁੜੀ ਦੀ ਮਾਂ ਨਾਲ ਫੋਨ ਦੇ ਉੱਤੇ ਗੱਲ ਕਰਦਿਆਂ ਡਿਪਰੈਸ਼ਨ 'ਚ ਆਣ ਕੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ। ਤਾਂ ਉਹਦੇ ਅੱਜ ਦੋ ਮਹੀਨੇ ਹੋ ਗਏ ਨੇ। ਉਹਦੇ ਸਬੰਧ ਦੇ ਵਿੱਚ ਪਰਿਵਾਰ ਦਾ ਇਹੀ ਰੋਸ ਹੈ ਵੀ ਇੱਕ ਮੈਂਬਰ ਵੀ ਗ੍ਰਿਫਤਾਰ ਨਹੀਂ ਹੋਇਆ, ਕੋਈ ਉਹਦੇ ਉੱਤੇ ਕਾਰਵਾਈ ਨਹੀਂ ਪਾਈ ਗਈ। ਤਾਂ ਪਰਿਵਾਰ ਅੱਜ ਮਜਬੂਰ ਹੋ ਗਿਆ ਇੱਥੇ ਆ ਕੇ ਸੜਕ ਦੇ ਉੱਤੇ ਬੈਠਣ ਨੂੰ। ਸਿਰਫ ਆਹੀ ਹੈ ਵੀ ਜਿਹੜੇ ਅੱਜ ਦੇ ਸਮਾਜ ਦੇ ਵਿੱਚ ਇੱਕ ਪਰਿਵਾਰ ਦਾ ਇਕਲੌਤਾ ਪੁੱਤਰ ਨੌਜਵਾਨ ਅੱਜ ਘਰ ਤੋਂ ਚਲਾ ਗਿਆ ਤੇ ਘਰ ਉੱਜੜ ਗਿਆ, ਤੇ police ਜਿਹੜੀ ਆ ਉਹ ਟਾਲ ਮਟੋਲੇ ਅੱਜ ਵੀ ਕਰਦੀ ਆ ਵੀ ਤੇ ਪਹਿਲਾਂ ਵੀ ਕਰਦੀ ਸੀ। ਇਸ ਸਬੰਧ 'ਚ ਹੀ ਇਹ ਜਿਹੜਾ ਧਰਨਾ ਅੱਜ ਇਹੀ ਲਾਇਆ।
ਹੋਇਆ ਪੈਸੇ ਲਵਾ ਕੇ ਕੁੜੀ ਬਾਹਰ ਜਾ ਕੇ ਮੁੱਕਰੀ ਹੈ।
ਮੁੱਕਰ ਕੇ ਤੇ ਜਾ ਕੇ ਮਤਲਬ ਕਿ ਰਾਤ ਨੂੰ ਬਾਰਾਂ ਵਜੇ ਗਿਆਰਾਂ ਵਜੇ ਦੀ, ਅਹ ਪੂਰੀ ਉਹਨਾਂ ਬਹਿਸ ਕੀਤੀ ਹੈ। ਕੁੜੀ ਉਹਨਾਂ ਦੀ ਕੁੜੀ ਆਂਦੀ ਮੈਂ ਬਲੌਕ 'ਚ ਪਾ ਦੇਣਾ ਤੈਨੂੰ। ਬਲੌਕ 'ਚ ਪਾਉਣ ਤੇ ਬਾਅਦ ਧਮਕੀਆਂ ਦਿੱਤੀਆਂ, ਤੂੰ ਜੋ ਕਰ ਲੈ ਕਰਨਾ ਹੀ, ਵੀ ਅਸੀਂ ਮਤਲਬ ਕਿ ਪੈਸੇ ਵੀ ਨਹੀਂ ਦੇ ਸਕਦੇ ਤੈਨੂੰ, ਮੈਂ ਬਾਹਰ ਨਹੀਂ ਲਿਆਉਣਾ। ਉਹ ਹੋਰ ਮੁੰਡੇ ਦੇ ਨਾਲ ਫੋਟੋ ਪਾਤੀ ਖਿੱਚ ਕੇ ਉਹਨੇ। ਇਹ ਜਦੋਂ ਹੋਰ ਮੁੰਡੇ ਨਾਲ ਫੋਟੋ ਖਿੱਚ ਕੇ ਫੋਟੋ ਪਾਈ ਏ, ਇਹ ਮੁੰਡਾ ਡਿਪਰੈਸ਼ਨ 'ਚ ਆ ਗਿਆ। ਇਹ ਡਿਪਰੈਸ਼ਨ 'ਚ ਆ ਕੇ ਇਹਨੇ ਆਤਮ ਹੱਤਿਆ ਕੀਤੀ ਹੈ।
ਬੰਦ ਦੇ ਵਿੱਚ ਲਗਾਇਆ ਗਿਆ ਜੀ।
ਇਹ ਅਸਲ 'ਚ ਇਕੱਲਾ ਸਾਡੇ ਇੱਕ ਨੱਸੂਪੁਰ ਦਾ ਜਿਹੜਾ ਕੇਸ ਆ, ਸਾਡੇ ਪ- ਅ, ਪਲਵਿੰਦਰ ਸਿੰਘ ਨਾਂ ਦਾ ਜਿਹੜਾ ਨੌਜਵਾਨ ਆ, ਸੁਸਾਈਡ ਕਰ ਗਿਆ ਉਹ ਗੋਲੀ ਨਾਲ। ਤੇ ਅਸਲ 'ਚ ਕੀ ਆ ਵੀ ਇਹ ਜਿਹੜੀ ਪੰਜਾਬ ਦੀ ਤਰਾਸਦੀ ਆ, ਇੱਥੋਂ ਦੇ ਜਿਹੜੇ ਨੌਜਵਾ- ਨੌਜਵਾਨ ਨੇ ਉਹ ਨਸ਼ਿਆਂ ਤੋਂ ਵੀ ਪੀੜਤ ਨੇ। ਇੱਕ ਜਿਹੜੀ ਵ- ਵੱਧ ਜਿਹੜੀ ਲੋਕਾਂ ਤੇ ਅੱਜ ਇਹ ਬਾਹਰ ਜਾਣ ਦੀ ਜਿਹੜੀ ਹੋੜ ਲੱਗੀ ਆ, ਉਹਦੇ ਤੇ ਅ, ਲੜਕੀਆਂ ਵੱਲੋਂ ਲੜਕਿਆਂ ਵੱਲੋਂ ਇੱਕ ਦੂਜੇ ਦੇ ਖਿਲਾਫ ਕਿਵੇਂ ਜਾਣੀ ਉਹ ਅ, ਪੈਸੇ ਅ, ਨੱਪ ਕੇ, ਪੈਸੇ ਲੈ ਕੇ ਬਾਹਰ ਜਾ ਕੇ ਤੇ ਫਿਰ ਕਿਵੇਂ ਉਹਨਾਂ ਨਾਲ ਵਾਅਦੇ ਖਿਲਾਫੀ ਕਰਦੇ ਆ, ਕਿਵੇਂ ਉਹਨਾਂ ਨਾਲ ਵਾਅਦੇ ਤੋੜਦੇ ਆ। ਤੇ ਉਸ ਤੋਂ ਬਾਅਦ ਇਹ ਸਾਡੇ ਇਕੱਲੇ ਪਲਵਿੰਦਰ ਦੀ ਗੱਲ ਨਹੀਂ, ਇੱਥੇ ਸੈਂਕੜੇ ਜਿਹੜੇ ਨੌਜਵਾਨ ਆ, ਸੈਂਕੜੇ ਜਿਹੜੀ ਕੁੜੀਆਂ ਨੇ, ਉਹਨਾਂ ਦੇ ਵਾਅਦਿਆਂ ਤੋਂ ਅ, ਤੜਫਦੇ ਹੋਏ ਵਾਅਦਿਆਂ ਤੋਂ ਜਿਹੜੀ ਅ, ਅ, ਕਿਸੇ ਕਿਸਮ ਦਾ ਲਾ ਲਓ ਵੀ ਆਪਾਂ ਉਹ ਦੁੱਖ ਦੇ ਉਹਦੇ ਰਗ ਚੋਂ ਉਹ ਆਤਮ ਹੱਤਿਆ ਕਰ ਰਹੇ ਆ। ਤੇ ਦੂਜਾ ਵੱਡਾ ਇਹ ਹੈ ਵੀ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਉਹ ਸੁੱਤਾ ਪਿਆ, ਬਿਲਕੁਲ ਨਹੀਂ ਇੱਥੋਂ ਪਰਿਵਾਰ ਦੀ ਕਿਤੇ ਗੱਲ ਸੁਣੀ। ਤੇ ਇੱਕ ਔਰਤ ਦੇ ਨਾਂ ਤੇ ਉਹਨਾਂ ਨੇ ਪਰਚਾ ਦਰਜ ਕੀਤਾ ਤੇ ਇੱਕ ਉਸ ਕੁੜੀ ਤੇ ਕੀਤਾ ਜਿਹੜੀ ਬਾਹਰ ਗਈ ਵੀ ਆ। ਪਰ ਦੂਜੇ ਪਾਸੇ ਜਿਹੜਾ ਉਹਦਾ ਮੇਨ ਅਸਲ 'ਚ ਜਿਹੜਾ ਜ਼ਿੰਮੇਵਾਰ ਆ, ਜਿਹੜੇ ਸਾਥੀ ਨੇ ਉਸ ਲੜਕੀ ਨਾਲ ਗੱਲ ਕਰਾਈ ਆ, ਇੱਕ ਔਰਤ ਆ ਤੇ ਇੱਕ ਪਤੀ ਆ, ਦੋਨੇ ਪਤੀ ਪਤਨੀ ਨੇ, ਫਤਿਹਪੁਰ ਦੇ ਨੇ, ਫਤਿਹਪੁਰ ਦੇ ਨੇ। ਉਹਨਾਂ ਨੇ ਜਿਹੜਾ ਨੇ ਵਿੱਚ ਪੈ ਕੇ ਵਿਚੋਲਗੀ ਕੀਤੀ ਹੈ ਇਸ ਚੀਜ਼ ਦੀ, ਤੇ ਉਸ ਤੇ ਬਿਲਕੁਲ ਵੀ ਕੋਈ ਉਹਦੇ ਤੇ ਪਰਚਾ ਨਹੀਂ ਕੀਤਾ ਤੇ ਕਦੇ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੇ। ਤੇ ਜਿਨ੍ਹਾਂ ਤੇ ਪਰਚਾ ਵੀ ਹੋ ਗਿਆ ਉਹ ਵੀ ਅਰੈਸਟ ਨਹੀਂ ਕੀਤੇ। ਸਾਡੀ ਅੱਜ ਇਹ ਪੁਰਜ਼ੋਰ ਮੰਗ ਆ ਤੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਜਿਨ੍ਹਾਂ ਤੇ ਪਰਚਾ ਹੋ ਗਿਆ। ਤੇ ਜਿਹੜੇ ਇਹ ਦੋਏ ਮੀਆਂ ਬੀਬੀ ਰਹਿ ਗਏ ਮਾਲਕ ਤੀਵੀਂ ਫਤਿਹਪੁਰ ਦੇ, ਤੇ ਇਹਨਾਂ ਨੂੰ ਵੀ ਦੋਨਾਂ ਨੂੰ ਦੋਨਾਂ ਤੇ ਪਰਚਾ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਕੁੜੀ ਦਾ ਕੁੜੀ ਦਾ ਕੁੜੀ ਦਾ ਬਾਪ ਵੀ, ਕੁੜੀ ਦੇ ਬਾਪ ਦੀ।
ਮੇਰਾ ਪੁੱਤਰ ਜਵਾਨ, ਮੈਂ ਅੱਖਾਂ ਤੋਂ ਅੰਨ੍ਹੀ ਹੋ ਗਈ ਜੇ। ਮੇਰੇ ਵਾਸਤੇ ਦੁਨੀਆ ਉੱਜੜ ਗਈ ਜੇ। ਮੇਰਾ ਇੱਕ ਦੁਨੀਆ ਤੇ ਚਿਰਾਗ ਸਾਜੇ, ਉਹ ਵੀ ਡੈਣਾਂ ਨੇ ਖਾ ਲਿਆ ਜੇ।
ਇਹਦਾ ਕੋਈ ਉਹਨਾਂ ਦਾ ਬ- ਫੜਿਆ ਨਹੀਂ ਗਿਆ ਪਰਿਵਾਰ ਦਾ, ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਉਹਦੀ ਮਾਂ ਜਿਹੜੀ ਲੜਕੀ ਆ, ਦੋ ਬੰਦਿਆਂ ਦੇ ਖਿਲਾਫ ਪਰਚਾ ਦਰਜ ਆ, ਲੜਕੀ ਦੇ ਤੇ ਉਹਦੀ ਮਦਰ ਦੇ ਖਿਲਾਫ, ਮਨਪ੍ਰੀਤ ਤੇ ਕੋਮਲਪ੍ਰੀਤ ਕੌਰ ਦੇ ਖਿਲਾਫ। ਠੀਕ ਹੈ, ਜਿਹੜੀ ਲੜਕੀ ਆ ਉਹ ਕ- ਕੈਨ- ਕੈਨੇਡਾ ਦੇ ਵਿੱਚ ਆ, ਜਿਸ ਸੰਬੰਧੀ ਅਸੀਂ ਐਲਓਸੀ ਜਾਰੀ ਕੀਤੀ ਹੋਈ ਆ। ਠੀਕ ਹੈ, ਉਹਦੀ ਮਦਰ ਦੇ ਬਾਰੇ ਅਸੀਂ ਥਾਂ ਥਾਂ ਤੇ ਛਾਪੇ ਮਾਰ ਰਹੇ ਹਾਂ। ਉਹਨੇ ਸੈਸ਼ਨ ਕੋਰਟ 'ਚ ਬੇਲ ਆਈ ਸੀ ਤੋਂ ਡਿਸਮਿਸ ਹੋ ਚੁੱਕੀ ਹੈ ਬੇਲ ਉਹਦੀ। ਠੀਕ ਹੈ, ਬਾਕੀ ਰਹੀ ਜੇ ਇਹਨਾਂ ਨੂੰ ਜਿੱਥੇ ਵੀ ਲੱਗਦਾ, ਜਿਹੜੀ ਵੀ ਰਿਸ਼ਤੇਦਾਰੀ ਜਿਹਨਾਂ ਨੂੰ ਲੱਗਦਾ, ਅਸੀਂ ਰੇਡ ਕਰਵਾਉਣ ਲਈ ਤਿਆਰ ਆ। ਮੇਰੀ ਪੁਲਿਸ ਪਾਰਟੀ ਜਦੋਂ ਕਹਿਣਗੇ ਉਦੋਂ ਮੈਂ ਅ, ਮੈਂ ਰੇਡ ਕਰਨ ਲਈ ਤਿਆਰ ਆ। ਸਾਰੀਆਂ ਰਿਸ਼ਤੇਦਾਰੀ ਦੇ ਰੇਡਾਂ 'ਚ ਕਰ ਚੁੱਕਿਆ ਮੈਂ ਇਸ ਵਾਰ।